ਕੀ ਆ ਦੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਇੰਡੋ ਬ੍ਰਿਟਿਸ਼ ਸਕੂਲ ਦੀ ਇੱਕ ਬੱਸ ਹੈ ਜਿਹੜੀ ਆ ਦਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਓਦੋਂ ਸਕੂਲ ਦੀ ਬੱਸ ਪਲਟੀ ਐ ਤੁਸੀਂ ਦੇਖ ਸਕਦੇ ਹੋ ਇਹ ਪਤਾ ਕਰਦੇ ਆਂ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਇਹ ਰਾਹ ਮੈਨੂੰ ਲੱਗਦਾ ਨਹੀਂ ਵੀ ਕੋਈ ਬਣਿਆ ਹੋਊਗਾ ਇਸ ਔਨ ਨੂੰ ਪਰ ਕਿਤੇ ਨਾ ਕਿਤੇ ਦੇਖਦੇ ਆਂ ਗੱਲਬਾਤ ਕਰਦੇ ਆਂ ਵੀ ਤਾਂ ਹਾਂ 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 ਕੰਡਿਸ਼ਨ ਕੰਡਿਸ਼ਨ ਮਾਰ ਜੀ ਜਿਹੜਾ ਮਾਪ ਦੀ ਬਾਤ ਦਰੀ ਐ ਇਹਨੇ ਆਪਣਾ ਜਵਾਬਦਾਰੀ ਮਤਲਬ ਸਕੂਲ ਦਾ ਪ੍ਰਸ਼ਾਸਨ ਪੁੰਚੇ ਪਰ ਸਕੂਲ ਵੱਲੋਂ ਬਹੁਤ ਲੇਟ ਹੋ ਗਈ ਘੰਟੇ ਤੋਂ ਉੱਪਰ ਟਾਈਮ ਹੋ ਗਈ ਉਸ ਤੋਂ ਬਾਅਦ ਆਇਣੀ ਇਹ ਅੱਛਾ ਹਾਂ ਜੀ ਮੰਗ ਕੀ ਕਰਦੇ ਹੋ ਤੁਸੀਂ ਮੰਗੇ ਕਰਦੇ ਇੱਕ ਤਾਂ ਸੜਕ ਬਣਾਈ ਜਾਵੇ ਵਧੀਆ ਹੀ ਠੀਕ ਹੈ ਤੇ ਹਨਾ ਆਪਣਾ ਟਾਈਮ ਟੇਬਲ ਸਕੂਲ ਦਾ ਜਿਵੇਂ ਲਾ ਲੋ ਵੀ ਜਲਦੀ ਵੀ ਕਈ ਵਾਰ ਸਾਡੇ ਤੇ ਫਰਕ ਲੱਗ ਜਾਂਦਾ ਤਾਂ ਕਰਾ ਹੈ ਕਿ ਕਿਹੜੇ ਵੈਨ ਲੇਟ ਹੋ ਜਾਂਦੀ ਹੈ ਬੱਸ ਤੇ ਡਰਾਈਵਰਾਂ ਨੂੰ ਕੁਛ ਨਾ ਗਿਆ ਇਹ ਫਿਰ ਉਹ ਹੋਣੀ ਹੋਣੀ ਤੇ ਇਹ ਜਿਹੀਆਂ ਦੁਰਘਟਨਾਵਾਂ ਦਾ ਹਾਰੋਣਾ ਹੋਣਾ ਕਿਧਰ ਕਿਤੇ ਡਰਾਈਵਰ ਵੀ ਤੇਜ਼ ਚਲਾਉਂਦਾ ਹਾਂ ਕਿਤਨੇ ਕਿਤੇ ਡਰਾਈਵਰ ਦੀ ਗਲਤੀ ਆ 30 40 ਤੇ ਹੈਗੀ ਸੀ ਯੂਰੇ ਬੱਸ ਅੱਛਾ ਇਹ ਵੀ ਇੰਨਾ ਪਝਾਉਣ ਵਾਲਾ ਹੈ ਨਹੀਂ ਇਹ ਸੜਕ ਆਪਣੀ ਠੀਕ ਹੈ ਹਾਂਜੀ ਕਿੰਨੇ ਵੀ ਚੱਲ ਦੇਖੋ ਪੁੱਛ ਰਾਜ ਜੀ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ ਹਾਂਜੀ ਮੈਂ ਕੱਢਿਆ ਸ਼ੀਸ਼ਾ ਤੋੜ ਕੇ ਮੈਂ ਪਿੱਛੇ ਬੈਠਾ ਸੀ ਅੰਡੇ ਤੇ ਆਪਣੇ ਮੇਰੇ ਪਿੱਛੇ ਸ਼ੀਸ਼ਾ ਸੀ ਜਿਹਨ ਤੇ ਉਦੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ ਉਦੋਂ ਬਾਅਦ ਉਹਨਾਂ ਦੇ ਬੈਗ ਕੱਢੇ ਤੇ ਸਾਰਿਆਂ ਦੇ ਘਰੇ ਫੋਨ ਕਰ ਕਰਕੇ ਉਹਨਾਂ ਦੇ ਘਰੇ ਪਹੁੰਚਾਦਾ ਸਾਰੇ ਬੱਚੇ ਨੂੰ ਸਾਰੇ ਠੀਕ ਨੇ ਜੀ ਮਾਣ ਦੀ ਕਿਰਪਾ ਜੀ ਕੀ ਨਾਮ ਹੈ ਵੀਰੇ ਨਰਿੰਦਰ ਸਿੰਘਾ ਜੀ ਪਿੰਡ ਕਕਰਾਲੇ ਤੋਂ ਜੀ ਠੀਕ ਹੈ ਵੀਰੇ ਵੀਰਜੀਤ ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਇੱਕ ਤਾਂ ਸਕੂਲਾਂ ਕਰਕੇ ਇੱਕ ਹਸਪਤਾਲਾਂ ਕਰਕੇ ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜਦਾ ਮੇਰਾ ਬੱਚਾ ਵੀ 우ਸ਼ਾ ਮਾਤਾ ਦੇ ਵਿੱਚ ਪੜਦਾ ਉਹਦਾ ਕਾਰਨ ਇਹ ਹੈ ਇਹਨਾਂ ਦਾ ਸਿਲੇਬਸ ਬਹੁਤ ਘਟੀਆ ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜਿਆ ਸੀ ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸਕੂਲ ਇਹਨਾਂ ਸਕੂਲਾਂ 'ਚ ਪੜ ਸਕੀਏ ਆਪਣੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਏਨਾ ਵੱਡਾ ਸਕੂਲ ਆ ਜੀ ਉੱਥੇ ਪੜਾਈਏ ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜਾਵਾਂਗੇ ਸਾਡੀ ਮਜਬੂਰੀ ਆ ਹੋਰ ਸਕੂਲਾਂ ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਆ ਸਤੰਦ ਦੇ ਵਿੱਚ ਕੀ ਹਾਲ ਹੁੰਦਾ ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਤੁੰਦ ਦਾ ਪੰਜਾਬ ਦੇ ਵਿੱਚ ਹਰੇਕ ਸਾਲ 100-150 ਐਕਸੀਡੈਂਟ ਹੁੰਦਾ ਜੀ ਕਿੰਨੇ ਬੱਚੇ ਮਰ ਰਹੇ ਜੇ ਬੱਸ ਭਰੀ ਹੋਈ ਤਾਂ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ ਇਹਦਾ ਖਤਰਾ ਜੀ ਇਹ ਤਾਂ ਫੁੱਲ ਭਰਿਆ ਚੱਲਦਾ ਸੀ ਸਾਰੇ ਨਾਬੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ ਜਿੱਦ ਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ ਇਹ ਬਿਲਕੁਲ ਫੁੱਲ ਓਵਰਫਲੋ ਸੜਕ ਦੇ ਉੱਤੇ ਪਾਣੀ ਫਿਰਦਾ ਸੀ ਇੰਨਾ ਪਾਣੀ ਸੀ ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉੱਤਰ ਗਿਆ ਜੇ ਕਿਤੇ ਪਾਣੀ ਨਾ ਉੱਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਪਿਆਰ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਸ ਬੜੇ ਰੋਡ ਤੇ ਨਹੀਂ ਆ ਸਕਦੀ ਛੋਟੇ ਰੋਡ ਬੜੇ ਰੋਡ ਤੇ ਤਾਂ ਨਹੀਂ ਜਾਂਦੀ ਜੀ ਪੌਣਾ ਪੌਣਾ ਘੰਟਾ ਇੱਕ ਇੱਕ ਘੰਟਾ ਸੀ ਫਟਕਦੇ ਖੜਦੇ ਆ ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ ਇੱਕ ਇੱਕ ਘੰਟਾ ਫਟਕਦੇ ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ ਅੰਡਰ ਬ੍ਰਿਜ ਕਈ ਵਾਰੀ ਮਣਕੇ ਲੈ ਗਏ ਪਰ ਕਹਿੰਦੇ ਨੇ ਘਾਟਾ ਘਟ ਲੰਗੀ ਆ ਆਵਾਜਾਈ ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ ਕਈ ਵਾਰੀ ਮੰਗਾ ਸੀ ਦੇ ਆਏ ਜੀ ਇਹ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਰ ਮੇਰਾ ਨਾਮ ਗੁਰਮੀਤ ਸਿੰਘ ਇੰਚਾਰਜ ਮੈਂ ਚੌਕੀ ਸੀਟ ਵਾਲੇ ਆ ਤਨਾਕ ਸਰ ਜਿਹੜੀ ਇਹ ਬੱਸ ਭਰਤੀ ਦੀ ਕਹਿਣੇ ਚ ਰਹੀ ਹੈ ਇਹਦੇ ਕਰ ਰਹੇ ਆ ਇਹਦੀ ਇਨਕੁਆਰੀ ਕਰ ਰਹੇ ਆ ਕਿ ਅੱਜ ਬੱਚੇ ਸੀ ਇੱਕੀ ਬੱਚੇ ਸੀ ਬਚਾਅ ਹੋ ਗਿਆ ਸਾਰਿਆਂ ਦਾ ਲੱਗੇ ਨਾ ਠੀਕ ਹੈ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਕਾਰਵਾਈ ਕਰਾਂਗੇ ਕਾਰਨ ਕੀ ਹੋ ਸਕਦਾ ਕਿ ਜਿਹੜੀ ਇਹ ਬੱਸ ਦੀ ਕੋਈ ਨਾ ਟਾਇਰ ਸਲਿੱਪ ਹੋਇਆ ਥੱਲੇ ਉੱਤਰ ਗਈ ਜਾਂ ਫੇਰ ਦੇਖ ਰਹੇ ਆ ਇਹਦੇ ਬਾਰੇ ਵੀ ਕੀ ਗੱਲ ਹੋਈ ਹੈ ਠੀਕ ਹੈ ਸਕੂਲ ਨਾਲ ਗੱਲ ਹੋਈ ਹੈ ਸਕੂਲ ਵਾਲੇ ਬੁਲਾਏ ਨਹੀਂ ਜੀ ਬੱਚੇ ਸੇਫ ਨੇ ਸਾਰੇ ਹਾਂ ਸਾਰੇ ਸੇਫ ਨੇ ਸਾਰੇ ਠੀਕ ਠੀਕ ਉਹਨੂੰ ਵੱਡੀਆਂ ਬੱਚੇ ਠੀਕ ਠੀਕ ਉਸ ਬਿਆਨ ਦੇ ਕੇ ਬਿਆਨ ਦੇ ਕੇ ਜਾਓ ਪਲੀਜ਼ ਬਿਆਨ ਦੇ ਕੇ ਜਾਓ ਕੀ ਕਹਿਣਾ ਚਾਹੁੰਦੇ ਸਕੂਲ ਦੀ ਬਸ ਇੱਕ ਮਿੰਟ ਥੱਲੇ ਥੱਲੇ ਕਰ ਲਓ ਪਲੀਜ਼ ਥੱਲੇ ਕਰ ਲਓ ਸ਼ੀਸ਼ਾ ਥੱਲੇ ਕਰ ਲਓ ਜੀ ਪਲੀਜ਼ ਕੀ ਕਹਿਣਾ ਚਾਹੁੰਦੇ ਮੈਡਮ ਬੱਚੇ ਬਿਲਕੁਲ ਠੀਕ ਠਾਕ ਨੇ ਜੀ ਸਾਰੇ ਠੀਕ ਹੈ ਠੀਕ ਹੈ ਜੀ ਬਸ ਦੇ ਸਾਡੇ ਸਾਰਾ ਕੁਝ ਸਪੀਡ ਗਵਰਨਰ ਜੀਪੀਐਸ ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ ਠੀਕ ਹੈ ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਇਹ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ ਮੈਂ ਉੱਥੇ ਵਾਈਸ ਪ੍ਰਿੰਸੀਪਲ ਅੰਛ ਵਾਈਸ ਪ੍ਰਿੰਸੀਪਲ ਕੀ ਨਾਮ ਹੈ ਨਿਰੂਪਰੀ ਜੀ ਠੀਕ ਹੈ ਕੀ ਜੀ ਕਹਿ ਰਹੇ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ ਕਿਸ ਤਰ੍ਹਾਂ ਦਾ ਵੱਡਾ ਹਾਸਾ ਉਹਨੂੰ ਟਲਿਆ ਬਸ ਬਹੁਤ ਬਹੁਤ ਸ਼ੁਕਰ ਹੈ ਸਾਡੇ ਸਾਰੇ ਹੀ ਬੱਚੇ ਠੀਕ ਹੈ ਪਰਮਾਤਮਾ ਦਾ ਸ਼ੁਕਰ ਹੈ ਜੀ ਠੀਕ ਹੈ ਹਾਂਜੀ ਤੇ ਉਹਨਾਂ ਦਾ ਕੋਈ ਜਿਹੜਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ ਬਿਲਕੁਲ ਜੀ ਅਸੀਂ ਸਾਰਾ ਉਹ ਕਰਾਂਗੇ ਠੀਕ ਹੈ ਹਾਂਜੀ ਹਾਂਜੀ ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ ਠੀਕ ਹੈ ਜਾਉਣ ਕੋ ਗੱਡੀ ਆ ਜੀ ਵੀਰ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ ਚ ਹਾਂਜੀ ਵੀਰ ਜੀ ਇਹ ਸਕੂਲ ਹੈ ਜੀ ਜਿਹਦੀ ਬੱਸ ਪਹੁੰਚੀ ਹੈ ਇੰਡੋਬ੍ਰਿਟਿਸੀ ਠੀਕ ਹੈ ਠੀਕ ਹੈ ਨਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ ਕਿਸ ਤਰ੍ਹਾਂ ਵੀ ਚਦਦੀ ਹੈ ਤੁਹਾਡੇ ਸਾਡੇ ਤੇ ਬਹੁਤ ਮਾੜੀ ਵੀ ਚਦੀ ਹੈ ਜੇ ਜਦੋਂ ਵੀ ਜਦੋਂ ਅਸੀਂ ਇੱਥੇ ਆਏ ਜੀ ਪੂਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ ਠੀਕ ਹੈ ਕਿੰਨੇ ਟਾਈਮ ਬਾਅਦ ਪਹੁੰਚੇ ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਸਕੂਲ ਵਾਲੇ ਜੀ ਸਕੂਲ ਆਏ ਹਾਂਜੀ ਤੇ ਕੀ ਲੱਗਿਆ ਜਦੋਂ 6:00 ਸੱਟ ਕੇ 7:00 ਬੱ ਨਾ ਇਹ ਬੱਚੇ 60 ਤੋਂ ਵਿਚਾਰ ਹੈਗਾ ਇਹ ਪਰ ਗੱਡੀ ਪਾਣੀ ਚ ਡੁੱਬ ਗਈ ਠੀਕ ਹੈ ਹਾਂਜੀ ਬੜਾ ਨੁਕਸਾਨ ਹੋ ਸਕਦਾ ਹੈ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਸਕਦਾ ਦੀ ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਤੇ ਉਹਨਾਂ ਨੇ ਬੱਚੇ ਕੱਢੇ ਨਹੀਂ ਸੀਸੇ ਪੰਨ ਕੇ ਠੀਕ ਹੈ ਹਾਂਜੀ ਤੇ ਕੀ ਮੰਗ ਕਰਦੇ ਹੋ ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ ਡੇਢ ਘੰਟਾ ਲੇਟ ਪਹੁੰਚੇ ਨੇ ਜੀ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਤੁਹਾਡੇ ਬੱਚਿਆਂ ਦਾ ਕੀ ਨਾਮ ਕਿਹਨੇ ਕਲਾਸ ਚ ਤੇਜਵੀਰ ਸਿੰਘ 3rd ਚ ਨਹੀਂ ਤੇਵੀਰ ਸਿੰਘ ਜਿਸਨੂਰਪੁਰ ਦੇ ਕੀ ਇਨਸਾਫ ਦੀ ਮੰਗ ਲਾ ਅਸੀਂ ਤਾਂ ਇਹੀ ਇਨਸਾਫ ਮੰਗਣਾ ਵੀ ਸਕੂਲ ਵਾਲਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨਹੀਂ ਹੈ ਆਜਾ ਪ੍ਰਿੰਸੀਪਲ ਦਾ ਨਾਮ ਪੁੱਛਦਾ ਜੀ ਕਰਨ ਦਾ ਹਾਂ ਜੀ ਜੀ ਨਾਮ ਹੈ ਵੀਰੇ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਹਾਂ ਜੀ ਮੇਰੇ ਇੱਕ ਬੇਟੀ ਹੈ ਜੀ ਇੰਡੋ ਬ੍ਰਿਟਿਸ਼ ਸਕੂਲ ਅੱਛਾ ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕੋ ਵਾਰ ਨਹੀਂ ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਬੈਨ ਪਲਟਗੀ ਨਾਲੇ ਜੀ ਚਲੋ ਜਦੋਂ ਅਸੀਂ ਆਏ ਇਹਨਾਂ ਨੇ ਕਕਰਾਲੇ ਦਿਆਂ ਨੇ ਮਦਦ ਨਾਲ ਇੱਕ ਵੀਰੂਰੇ ਨਜ਼ਦੀਕ ਸੀ ਕੀ ਕੀ ਕਰਦਾ ਤਾਂ ਫੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ ਉਹਨਾਂ ਨੇ ਬੱਚੇ ਕੱਢ ਲਈ ਸੀ ਸਾਡੇ ਹੁੰਦੇ ਉਹਨਾਂ ਨੇ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਬੈਨ ਜਿਹੜੀ ਦੇਖੋ ਤੁਸੀਂ ਪਾਣੀ 'ਚ ਡੁੱਬੀ ਹੋਈ ਆ ਹਾਂ ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਹੋ ਆ ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਪ੍ਰਸ਼ਾਸਨ ਇਸ ਚੀਜ਼ ਤੇ ਬਿਲਕੁਲ ਲਾਪਰਵਾਹ ਹੈ ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਸਰਕਾਰ ਆ ਲੋਕਾਂ ਤੇ ਨਜਾਇਜ਼ ਪਰਚੇ ਕਰਨੇ ਉਹ ਚੀਜ਼ ਇਹਨਾਂ ਨੇ ਲਵੇ ਪਹਿਲ ਤੇ ਆ ਇੱਕ ਐਸਐਸਐਫ ਬਣਾਈ ਇਹਨਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜੇ ਹੋਰੇ ਐਸਐਸਐਫ ਦਾ ਕੋਈ ਐਂਬੂਲੈਂਸ ਆਈ ਹੋਵੇ ਕੋਈ ਐਂਬੂਲੈਂਸ ਨਹੀਂ ਆਈ ਕੋਈ ਨਹੀਂ ਉਰੇ ਆ ਕੇ ਖੜਿਆ ਨਾ ਕਿਸੇ ਨੇ ਆ ਕੇ ਉਰੇ ਪੁੱਛਿਆ ਐਸਐਸਬ ਤਾਂ ਰੋਡ ਲਈ ਬਣੀ ਹੋਈ ਐ ਨਹੀਂ ਸਰ ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜ਼ਰੂਰ ਪਹੁੰਚੇ ਨੇ ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ ਜਿਹੜਾ ਬੈਨ ਇੰਚਾਰਜ ਨੇ ਉਹ ਪਹੁੰਚੇ ਨੇ ਠੀਕ ਹੈ ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ ਇੱਕ ਵਾਰੀ ਅਸੀਂ ਆਪਣੇ ਬੱਚੇ ਬੈਨ ਚ ਲਾ ਦਿੱਤੇ ਉਸ ਤੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕਟੋ-ਕਟ ਪ੍ਰਿੰਸੀਪਲ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀ ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ ਬੱਚਾ ਠੀਕ ਨੇ ਤੁਹਾਡੇ ਬੱਚੇ ਤਾਂ ਬਿਲਕੁਲ ਠੀਕ ਨੇ ਸਰ ਚਲੋ ਪਰਮਾਤਮਾ ਦਾ ਸ਼ੁਕਰ ਹੈ ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ ਬਚਤ ਰਹੇਗੀ ਚਲੋ ਉਹ ਤਾਂ ਬਚਤ ਪਰ ਹੁਣ ਅੱਗੇ ਵਾਸਤੇ ਇਹ ਜੀਆਂ ਲਾਪਰਵਾਹੀਆਂ ਨਾ ਹੁਣ ਉਹਦੇ ਵਾਸਤੇ ਕੀ ਕਰ ਰਹੇ ਆ ਆਪਾਂ ਹੂੰ ਦੇਖੋ ਤੁਸੀਂ ਇਹ ਸੜਕ ਦਾ ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ ਲਗਾਤਾਰ ਸਰ ਇਹ ਤੁਸੀਂ ਦਿਖਾਓ ਇਧਰ ਆ ਜੀਰੀ ਡੁੱਬੀ ਹੋਈ ਸੀ ਜਿਹੜੀ ਇਹ ਜੀਰੀ ਆ ਇਹ ਕੱਲ ਡੁੱਬੀ ਹੋਈ ਸੀ ਚਲੋ ਬੱਚਿਆਂ ਦੀ ਕਿਸਮਤ ਲਾ ਲਓ ਸਾਡੀ ਕਿਸਮਤ ਲਾ ਲਓ ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾ ਚੱਲ ਰਿਹਾ ਜੇ ਕਿਤੇ ਡੁੱਬੇ ਹੋਵੇ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ ਵੱਡਾ ਨੁਕਸਾਨ ਵੱਡਾ ਨੁਕਸਾਨ ਹੋਣ ਉਹ ਬਚਾਓ ਉਹ ਦੇਖ ਲੈ ਕਿਹੜੇ ਸਾਡੇ ਉੱਥੋਂ ਉੱਧਰ ਕਿ ਆਈ ਆ ਦੇਖ ਇਸ ਵਕਤ ਤੁਸੀਂ ਦੇਖ ਸਕਦੇ ਹੋ ਇੰਡੋ ਬ੍ਰਿਟਿਸ਼ ਸਕੂਲ ਦੀ ਇੱਕ ਬੱਸ ਹੈ ਜਿਹੜੀ ਆ ਦਲੱਦੀ ਪਿੰਡ ਦੇ ਨਾਲ ਇੱਕ ਚੋਆ ਜਾਂਦਾ ਜਿਹਨੂੰ ਨਾਲਾ ਕਹਿ ਦਿੱਤਾ ਜਾਂਦਾ ਓਦੋਂ ਸਕੂਲ ਦੀ ਬੱਸ ਪਲਟੀ ਐ ਤੁਸੀਂ ਦੇਖ ਸਕਦੇ ਹੋ ਇਹ ਪਤਾ ਕਰਦੇ ਆਂ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਇਹ ਰਾਹ ਮੈਨੂੰ ਲੱਗਦਾ ਨਹੀਂ ਵੀ ਕੋਈ ਬਣਿਆ ਹੋਊਗਾ ਇਸ ਔਨ ਨੂੰ ਪਰ ਕਿਤੇ ਨਾ ਕਿਤੇ ਦੇਖਦੇ ਆਂ ਗੱਲਬਾਤ ਕਰਦੇ ਆਂ ਵੀ